ਹਾਂਜੀ ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਜੋ ਗੱਲ ਕਰਨ ਲੱਗੇ ਹਾਂ, ਤੁਸੀਂ ਸੁਣ ਕੇ ਹੈਰਾਨ ਹੋ ਜਾਵੋਗੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੱਖ-ਵੱਖ ਫੋਰਨ ਕੰਟਰੀਆਂ ਦੇ ਗੁਪਤ ਰਾਜਾਂ ਦੀ, ਜਿਨ੍ਹਾਂ ਬਾਰੇ ਤੁਸੀਂ ਕਦੇ ਸੁਣਿਆ ਤੇ ਵੇਖਿਆ ਨਹੀਂ ਹੋਵੇਗਾ। ਤੇ ਦੋਸਤੋ, ਇਹ ਵੀਡੀਓ ਤੁਸੀਂ ਸਾਰੀ ਜ਼ਰੂਰ ਵੇਖਿਓ। ਹੁਣ ਆਪਾਂ ਗੱਲ ਕਰਦੇ ਹਾਂ, ਚੀਨ ਦੀ ਦੀਵਾਰ ਨੂੰ ਬਣਾਉਣ ਸਮੇਂ 10 ਲੱਖ ਤੋਂ ਵੱਧ ਮਜ਼ਦੂਰਾਂ ਦੀ ਮੌਤ ਹੋ ਗਈ ਸੀ ਅਤੇ ਇਹਨਾਂ ਮਜ਼ਦੂਰਾਂ ਨੂੰ ਇਸ ਦੀਵਾਰ ਦੇ ਅੰਦਰ ਹੀ ਦਫਨਾ ਦਿੱਤਾ ਜਾਂਦਾ ਸੀ। ਤੁਸੀਂ ਇਹ ਕਹਿ ਸਕਦੇ ਹੋ ਕਿ ਇਹ 10 ਲੱਖ ਮਜ਼ਦੂਰਾਂ ਦੀ ਕਬਰ ਹੈ। ਫਰਾਂਸ ਵਿੱਚ ਇੱਕ ਸੜਕ ਹੈ ਜੋ ਸਿਰਫ ਦਿਨ ਵਿੱਚ ਦੋ ਵਾਰ ਕੁਝ ਹੀ ਘੰਟਿਆਂ ਲਈ ਇਸਤੇਮਾਲ ਕੀਤੀ ਜਾ ਸਕਦੀ ਹੈ। ਸਮੁੰਦਰ ਦੇ ਵਿੱਚ ਬਣੀ ਹੋਣ ਕਾਰਨ ਬਾਕੀ ਸਮਾਂ ਇਹ ਸੜਕ ਪਾਣੀ ਦਾ ਲੈਵਲ ਵਧਣ ਕਾਰਨ 13 ਫੁੱਟ ਪਾਣੀ ਅੰਦਰ ਗਾਇਬ ਹੋ ਜਾਂਦੀ ਹੈ। ਬ੍ਰਾਜ਼ੀਲ ਦੇ ਇੱਕ ਫੋਟੋਗ੍ਰਾਫਰ ਸਬੈਸਟੀਓ ਤੇ ਸਲੈਗਡੋ ਅਤੇ ਉਸ ਦੀ ਪਤਨੀ ਨੇ 20 ਸਾਲਾਂ ਵਿੱਚ 20 ਲੱਖ ਰੁੱਖ ਲਗਾਏ ਹਨ, ਜਿਸ ਨਾਲ ਇੱਕ ਤਬਾਹ ਹੋਏ ਜੰਗਲ ਦਾ ਪੁਨਰ ਜਨਮ ਹੋਇਆ ਹੈ। ਹੁਣ ਇਹ ਜੰਗਲ ਜਾਨਵਰਾਂ ਦੀਆਂ 500 ਤੋਂ ਵੱਧ ਅਲੋਪ ਹੋ ਰਹੀਆਂ ਪ੍ਰਜਾਤੀਆਂ ਦਾ ਘਰ ਹੈ। ਨੀਦਰਲੈਂਡ ਦੇ ਹੋਲੈਂਡ ਸ਼ਹਿਰ ਵਿੱਚ ਸਰਕਾਰ ਨੇ ਅਜਿਹੇ ਪੁਲ ਬਣਾਏ ਹਨ, ਜਿਨ੍ਹਾਂ ਉੱਤੋਂ ਜਾਨਵਰ ਆਸਾਨੀ ਨਾਲ ਸੜਕ ਪਾਰ ਕਰ ਸਕਦੇ ਹਨ ਤੇ ਨਾਲ ਹੀ ਇਹਨਾਂ ਪੁਲਾਂ ਉੱਤੇ ਦਰਖਤ ਲਗਾਏ ਹਨ, ਜਿਸ ਨਾਲ ਵਾਤਾਵਰਨ ਵੀ ਸ਼ੁੱਧ ਰਹਿੰਦਾ ਹੈ। ਬ੍ਰਾਜ਼ੀਲ ਵਿੱਚ ਅਵਾਰਾ ਕੁੱਤਿਆਂ ਲਈ ਵੀ ਇੱਕ ਟਾਊਨ ਬਣਾਇਆ ਗਿਆ ਹੈ, ਜਿਸ ਦਾ ਨਾਮ ਫੈਵਲਾ ਹੈ। ਇਸ ਦਾ ਅਰਥ ਹੈ ਗਰੀਬਾਂ ਦੀ ਬਸਤੀ। ਇਸ ਵਿੱਚ ਲਗਭਗ 1600 ਤੋਂ ਜ਼ਿਆਦਾ ਕੁੱਤੇ ਰਹਿੰਦੇ ਹਨ। ਇਹਨਾਂ ਲਈ ਇੱਕ ਦਾਨ ਸੰਸਥਾ ਵੀ ਬਣਾਈ ਗਈ ਹੈ, ਜਿਸ ਵੱਲੋਂ ਹਰ ਮਹੀਨੇ 10 ਟਨ ਖਾਣਾ ਦਿੱਤਾ ਜਾਂਦਾ ਹੈ। ਸਾਊਦੀ ਅਰਬ ਲਈ ਸਭ ਤੋਂ ਕੀਮਤੀ ਚੀਜ਼ ਪਾਣੀ ਹੈ, ਕਿਉਂਕਿ ਇਸ ਦੇਸ਼ ਵਿੱਚ ਇੱਕ ਵੀ ਨਦੀ ਜਾਂ ਝੀਲ ਨਹੀਂ ਅਤੇ ਇੱਥੋਂ ਦਾ 95% ਹਿੱਸਾ ਰੇਗਿਸਤਾਨ ਹੈ, ਪਰ ਫਿਰ ਵੀ ਇਹ ਦੇਸ਼ ਸਮੁੰਦਰ ਤੋਂ ਪਾਣੀ ਲਿਆ ਕੇ ਉਸ ਨੂੰ ਪੀਣ ਲਾਇਕ ਕਰ ਲੈਂਦਾ ਹੈ। ਸਿਆਚਿਨ ਬਾਰਡਰ ਤੇ ਤਾਇਨਾਤ ਜਵਾਨਾਂ ਦੇ ਜੁੱਤੇ 3 ਕਿਲੋ ਦੇ ਹੁੰਦੇ ਹਨ। ਉਹਨਾਂ ਦੇ ਹਥਿਆਰ ਦਾ ਵਜ਼ਨ 5.5 ਕਿਲੋ ਤੇ ਉਹਨਾਂ ਦੇ ਬੈਗ ਦਾ ਵਜ਼ਨ 30 ਤੋਂ 35 ਕਿਲੋ ਹੁੰਦਾ ਹੈ। ਕਿਸੇ ਵੀ ਆਮ ਇਨਸਾਨ ਲਈ ਇੰਨਾ ਵਜ਼ਨ ਲੈ ਕੇ ਬਰਫ਼ ਤੇ ਚੱਲਣਾ ਬਹੁਤ ਮੁਸ਼ਕਲ ਹੈ। ਅਫਰੀਕਨ ਦੇਸ਼ ਨਾਰਥਰਨ ਤੰਜ਼ਾਨੀਆ ਵਿੱਚ ਇੱਕ ਨੈਟਰੋਨ ਨਾਮੀ ਝੀਲ ਹੈ। ਇਸ ਵਿੱਚ ਜਿਹੜਾ ਵੀ ਪਸ਼ੂ ਪੰਛੀ ਜਾਂਦਾ ਹੈ, ਉਹ ਉਸੇ ਸਮੇਂ ਪੂਰੀ ਤਰ੍ਹਾਂ ਪੱਥਰ ਬਣ ਜਾਂਦਾ ਹੈ। ਇਸ ਝੀਲ ਦਾ ਤਾਪਮਾਨ 60 ਡਿਗਰੀ ਤੱਕ ਚਲਿਆ ਜਾਂਦਾ ਹੈ। ਇਸ ਝੀਲ ਨੂੰ ਨਰਕ ਦੁਆਰ ਵੀ ਕਿਹਾ ਜਾਂਦਾ ਹੈ। ਹੁਣ ਤੱਕ ਲੱਖਾਂ ਪਸ਼ੂ ਪੰਛੀ ਇਸ ਦੀ ਭੇਟ ਚੜ੍ਹ ਚੁੱਕੇ ਹਨ। ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ? ਆਪਣਾ ਪੱਖ ਕਮੈਂਟ ਵਿੱਚ ਜ਼ਰੂਰ ਰੱਖ ਕੇ ਜਾਇਓ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਤੇ, ਤਦ ਤੱਕ ਲਈ ਰੱਬ ਰਾਖਾ।